ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ, ਸੁਨ ਸਮਾਧੀ ਆਪ। ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਉਹੀ ਨਿਰੰਕਾਰ ਤਿੰਨ ਗੁਣਾਂ ਵਾਲੇ ਜਗਤ ਰੂਪ ਵਾਲਾ ਵੀ ਹੈ ਤੇ ਮਾਇਆ ਦੇ ਤਿੰਨ ਗੁਣਾਂ ਤੋਂ ਪਰੇ ਵੀ ਉਹੀ ਹੈ। ਅਪਰ ਸਮਾਧੀ ਵਿੱਚ ਟਿਕਿਆ ਹੋਇਆ ਵੀ ਪਰਮੇਸ਼ਰ ਆਪ ਹੀ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਆਪਣੇ ਸੰਸਾਰ ਦੀ ਰਚਨਾ ਕਰਕੇ ਫਿਰ ਉਹ ਆਪ ਹੀ ਆਪਣਾ ਜਾਪ ਕਰਦਾ ਹੈ। ਅਸ਼ਟਪਦੀ। ਜਬ ਆਕਾਰੇ ਏ ਕੁਛ ਨ ਦ੍ਰਿਸ਼ਟਾ, ਪਾਪ ਪੁੰਨ ਤਬ ਕੈਤੇ ਹੋਤਾ। ਜਬ ਧਾਰੀ ਆਪਣ ਸੁਨ ਸਮਾਦ, ਤਬ ਬੈਰ ਵਿਰੋਧ ਕਿਸ ਸੰਗ ਕਮਾਤ। ਜਬ ਇਸ ਕਾ ਵਰਨ ਚੇਨ ਨ ਜਾਪਤ, ਤਬ ਹਰਖ ਸੋਗ ਕਹੋ ਕਿਸੈ ਵਿਆਪਤ। ਜਬ ਆਪਣ ਆਪ ਆਪ ਪਾਰ ਬ੍ਰਹਮ, ਤਬ ਮੋਹ ਕਹਾਂ ਕਿਸ ਹੋਵਤ ਭਰਮ। ਆਪਣ ਖੇਲ ਆਪ ਵਰਤੀਜਾ, ਨਾਨਕ ਕਰਨੇ ਹਾਰ ਨਾ ਦੂਜਾ। ਜਦੋਂ ਇਹ ਸੰਸਾਰ ਨਹੀਂ ਬਣਿਆ ਸੀ, ਕੁਝ ਵੀ ਨਹੀਂ ਦਿਸਦਾ ਸੀ, ਤਦੋਂ ਪਾਪ ਅਤੇ ਪੁੰਨ ਕਿਸ ਤੋਂ ਹੋ ਸਕਦਾ ਸੀ? ਜਦੋਂ ਪਰਮਾਤਮਾ ਨੇ ਅਪਰ ਸਮਾਧੀ ਲਾਈ ਹੋਈ ਸੀ, ਤਦੋਂ ਵੈਰ ਵਿਰੋਧ ਕੌਣ ਕਿਸ ਨਾਲ ਕਰਦਾ ਸੀ? ਜਦੋਂ ਇਸ ਸੰਸਾਰ ਦਾ ਕੋਈ ਰੰਗ ਰੂਪ ਹੀ ਨਹੀਂ ਸੀ ਦਿਸਦਾ, ਦੱਸੋ ਤਦੋਂ ਕਿਸ ਨੂੰ ਖੁਸ਼ੀ ਅਤੇ ਗਮੀ ਮਹਿਸੂਸ ਹੁੰਦੀ ਸੀ? ਜਦੋਂ ਪਾਰਬ੍ਰਹਮ ਸਿਰਫ ਆਪਣੇ ਆਪ ਵਿੱਚ ਲੀਨ ਰਹਿੰਦਾ ਸੀ, ਤਦੋਂ ਨਾ ਕੋਈ ਮੋਹ ਸੀ ਅਤੇ ਨਾ ਹੀ ਕੋਈ ਕਿਸੇ ਨੂੰ ਭੁਲੇਖਾ ਲੱਗਦਾ ਸੀ। ਇਹ ਸੰਸਾਰ ਰਚਨਾ ਦੀ ਆਪਣੀ ਖੇਡ ਹੈ, ਉਸਨੇ ਆਪ ਹੀ ਬਣਾਈ ਹੋਈ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਇਸ ਖੇਡ ਨੂੰ ਕਰਨ ਦੀ ਤਾਕਤ ਰੱਖਣ ਵਾਲਾ ਹੋਰ ਕੋਈ ਨਹੀਂ ਹੈ। ਜਬ ਹੋਵਤ ਪ੍ਰਭ ਕੇਵਲ ਧਨੀ, ਤਬ ਬੰਧ ਮੁਕਤ ਕਹੋ ਕਿਸ ਕੋ ਗਨੀ। ਜਬ ਏਕ ਹੈ ਹਰਿ ਅਗੰਮ ਅਪਾਰ, ਤਬ ਨਰਕ ਸੁਰਗ ਕਹੋ ਕੌਣ ਅਵਤਾਰ। ਜਬ ਨਿਰਗੁਣ ਪ੍ਰਭ ਸਹਿਜ ਸਮਾਏ, ਤਬ ਸਿਵ ਸਕਤ ਕਹੋ ਕਿਤ ਠਾਏ। ਜਬ ਆਪ ਹੈ ਆਪ ਆਪਣੀ ਜੋਤ ਧਰੇ, ਤਬ ਕਵਨ ਨਿਡਰ ਕਵਣ ਕਤ ਡਰੇ। ਆਪਣ ਚਲਤ ਆਪ ਕਰਨੇ ਹਾਰ, ਨਾਨਕ ਠਾਕਰ ਅਗੰਮ ਅਪਾਰ।
ਜਦੋਂ ਸਿਰਫ ਮਾਲਕ ਪ੍ਰਭੂ ਹੀ ਸੀ, ਸ੍ਰਿਸ਼ਟੀ ਨਹੀਂ ਸੀ, ਤਦੋਂ ਕਿਸ ਨੂੰ ਬੰਧਨਾਂ ਵਿੱਚ ਫਸਿਆ ਹੋਇਆ ਤੇ ਕਿਸ ਨੂੰ ਮੁਕਤ ਕਿਹਾ ਜਾ ਸਕਦਾ ਹੈ? ਜਦੋਂ ਅਗੰਮ ਅਤੇ ਅਪਾਰ ਇੱਕ ਪਰਮਾਤਮਾ ਹੀ ਸੀ, ਤਦੋਂ ਦੱਸੋ ਨਰਕਾਂ ਤੇ ਸਵਰਗਾਂ ਵਿੱਚ ਆਉਣ ਵਾਲੇ ਕਿਹੜੇ ਜੀਵ ਸਨ? ਜਦੋਂ ਤਿੰਨ ਗੁਣਾਂ ਤੋਂ ਪਰੇ ਪ੍ਰਭੂ ਅਡੋਲ ਅਵਸਥਾ ਵਿੱਚ ਸੀ, ਦੱਸੋ ਤਦੋਂ ਜੀਵ ਅਤੇ ਮਾਇਆ ਸ਼ਕਤੀ ਕਿੱਥੇ ਸਨ? ਜਦੋਂ ਪ੍ਰਭੂ ਆਪ ਹੀ ਆਪਣੀ ਜੋਤ ਜਗਾਈ ਬੈਠਾ ਸੀ, ਤਦੋਂ ਕੌਣ ਨਿਡਰ ਰਹਿੰਦਾ ਸੀ ਅਤੇ ਕੌਣ ਕਿਸ ਤੋਂ ਡਰਦਾ ਸੀ? ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਆਪਣੇ ਖੇਡ ਤਮਾਸ਼ੇ ਉਹ ਆਪ ਹੀ ਕਰਨ ਵਾਲਾ ਹੈ। ਉਹ ਮਾਲਕ ਪ੍ਰਭੂ ਬੇਅੰਤ ਹੈ, ਉਸ ਦਾ ਪਾਰ ਨਹੀਂ ਪਾਇਆ ਜਾ ਸਕਦਾ। ਅਬਿਨਾਸੀ ਸੁਖ ਆਪਣੇ ਆਸਣ, ਤੈ ਜਨਮ ਮਰਨ ਕਹੋ ਕਹਾਂ ਬਿਨਾਸਨ। ਜਬ ਪੂਰਨ ਕਰਤਾ ਪ੍ਰਭ ਸੋਏ, ਤਬ ਜਮ ਕੀ ਤਰਾਸ ਕਹੋ ਕਿਸ ਹੋਏ। ਜਬ ਅਬਗਤ ਅਗੋਚਰ ਪ੍ਰਭ ਏਕਾ, ਤਬ ਚਿਤਰ ਗੁਪਤ ਕਿਸ ਪੂਛਤ ਲੇਖਾ। ਜਬ ਨਾਥ ਨਿਰੰਜਣ ਅਗੋਚਰ ਅਗਾਧੇ, ਤਬ ਕੌਣ ਛੁੱਟੇ ਕੌਣ ਬੰਧਨ ਬਾਧੇ। ਆਪਣੇ ਆਪ ਆਪ ਹੀ ਅਚਰਜਾ, ਨਾਨਕ ਆਪਣਾ ਰੂਪ ਆਪ ਹੀ ਉਪਰਜਾ। ਜਦੋਂ ਅਬਿਨਾਸੀ ਪ੍ਰਭੂ ਆਪਣੇ ਸੁਖ ਆਸਨ ਵਿੱਚ ਟਿਕਿਆ ਹੋਇਆ ਸੀ, ਜਗਤ ਦੀ ਰਚਨਾ ਨਹੀਂ ਸੀ ਹੋਈ, ਤਦੋਂ ਦੱਸੋ ਜਨਮ ਮਰਨ ਅਤੇ ਕਿਸ ਦਾ ਨਾਸ ਹੁੰਦਾ ਸੀ? ਭਾਵ ਨਾ ਕੋਈ ਜੰਮਦਾ ਸੀ, ਨਾ ਹੀ ਕੋਈ ਮਰਦਾ ਸੀ। ਜਦੋਂ ਸੰਸਾਰ ਨੂੰ ਰਚਨ ਵਾਲਾ ਪੂਰਨ ਪ੍ਰਭੂ ਆਪ ਹੀ ਸੀ, ਤਦੋਂ ਦੱਸੋ ਮੌਤ ਦਾ ਡਰ ਕਿਸ ਨੂੰ ਹੁੰਦਾ ਸੀ? ਜਦੋਂ ਇੰਦਰੀਆਂ ਦੀ ਪਹੁੰਚ ਤੋਂ ਪਰੇ ਆਦ੍ਰਿਸ਼ਟ ਪ੍ਰਭੂ ਆਪ ਹੀ ਸੀ, ਤਦੋਂ ਚਿੱਤਰ ਗੁਪਤ ਕਿਸ ਕੋਲੋਂ ਕਰਮਾਂ ਦਾ ਲੇਖਾ ਪੁੱਛਦੇ ਸਨ? ਜਦੋਂ ਮਾਇਆ ਰਹਿਤ ਇੰਦਰੀਆਂ ਦੀ ਪਹੁੰਚ ਤੋਂ ਦੂਰ ਅਸੀਸ ਰੂਪ ਵਾਲਾ ਮਾਲਕ ਆਪ ਹੀ ਸੀ, ਤਦੋਂ ਕੌਣ ਬੰਧਨਾਂ ਤੋਂ ਛੁੱਟਦਾ ਸੀ ਤੇ ਕੌਣ ਬੰਧਨਾਂ ਵਿੱਚ ਫਸਦਾ ਸੀ? ਭਾਵ ਕੋਈ ਵੀ ਨਹੀਂ ਸੀ। ਉਹ ਅਚਰਜ ਰੂਪ ਵਾਲਾ ਪ੍ਰਭੂ ਆਪ ਹੀ ਆਪ ਸੀ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਆਪਣਾ ਸਰੂਪ ਉਸ ਨੇ ਆਪ ਹੀ ਪੈਦਾ ਕੀਤਾ ਹੈ। ਜੈ ਨਿਰਮਲ ਪੁਰਖ ਪੁਰਖ ਪਤਿ ਹੋਤਾ, ਤੈ ਬਿਨ ਮੈਲ ਕਹੋ ਕਿਆ ਤੋਤਾ। ਜੈ ਨਿਰੰਜਨ ਨਿਰੰਕਾਰ ਨਿਰਵਾਨ, ਤੈ ਕੌਣ ਕੋ ਮਾਨ ਕੌਣ ਅਭਿਮਾਨ। ਜੈ ਸਰੂਪ ਕੇਵਲ ਜਗਦੀਸ਼, ਤੈ ਛਲ ਛਿੰਦਰ ਲਗਤ ਕਹੋ ਕੀਸ।
ਜੈ ਜੋਤ ਸਰੂਪੀ ਜੋਤ ਸੰਗ ਸਮਾਵੈ, ਤੈ ਕਿਸੈ ਭੂਖ ਕਵਣ ਤ੍ਰਿਪਤਾਵੈ। ਕਰਨ ਕਰਾਵਣ ਕਰਨੇ ਹਾਰ, ਨਾਨਕ ਕਰਤੇ ਕਾ ਨਾਹਿ ਸਮਾਰ। ਜਿਸ ਵੇਲੇ ਜੀਵਾਂ ਦਾ ਮਾਲਕ ਪਵਿੱਤਰ ਪ੍ਰਭੂ ਆਪ ਹੀ ਸੀ, ਸ੍ਰਿਸ਼ਟੀ ਰਚਨਾ ਤੋਂ ਪਹਿਲਾਂ, ਦੱਸੋ ਉਸ ਵੇਲੇ ਪਾਪ ਦੀ ਮੈਲ ਤੋਂ ਬਗੈਰ ਕੋਈ ਕੀ ਧੋਂਦਾ ਸੀ? ਜਿੱਥੇ ਮਾਇਆ ਰਹਿਤ ਨਿਰੰਕਾਰ ਤੇ ਵਾਸ਼ਨਾ ਰਹਿਤ ਵਾਹਿਗੁਰੂ ਆਪ ਹੀ ਸੀ, ਉੱਥੇ ਕਿਸ ਨੂੰ ਮਾਣ ਇੱਜ਼ਤ ਅਤੇ ਕਿਸ ਨੂੰ ਹੰਕਾਰ ਅਸਰ ਕਰਦਾ ਸੀ? ਜਦੋਂ ਸਿਰਫ ਜਗਤ ਦੇ ਮਾਲਕ ਪ੍ਰਭੂ ਦਾ ਆਪਣਾ ਹੀ ਸਰੂਪ ਸੀ, ਤਦੋਂ ਧੋਖਾ ਤੇ ਕਲੰਕ ਕਿਸ ਨੂੰ ਲੱਗਦੇ ਸਨ? ਜਦੋਂ ਜੋਤੀ ਸਰੂਪ ਪਰਮੇਸ਼ਰ ਆਪਣੀ ਜੋਤ ਵਿੱਚ ਲੀਨ ਸੀ, ਤਦੋਂ ਕਿਸ ਨੂੰ ਭੁੱਖ ਲੱਗਦੀ ਸੀ ਤੇ ਕੌਣ ਰੱਜਿਆ ਹੋਇਆ ਸੀ? ਪਰਮਾਤਮਾ ਆਪ ਹੀ ਸਭ ਕੁਝ ਕਰਨ ਤੇ ਕਰਵਾਉਣ ਵਾਲਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਉਸ ਕਰਤਾਰ ਦਾ ਭੇਦ ਨਹੀਂ ਪਾਇਆ ਜਾ ਸਕਦਾ। ਜਬ ਆਪਣੀ ਸੋਭਾ ਆਪਣ ਸੰਗ ਬਣਾਈ, ਤਬ ਕਵਣ ਮਾਏ ਕਵਣ ਬਾਪ, ਤਬ ਕਵਣ ਮਾਏ ਬਾਪ ਮਿੱਤਰ ਸੁਤ ਭਾਈ। ਜੈ ਸਰਬ ਕਲਾ ਆਪ ਹੈ ਪ੍ਰਵੀਨ, ਤੈ ਵੇਦ ਕਤੇਬ ਕਹਾਂ ਕੋ ਚੀਨ। ਜਬ ਆਪਣ ਆਪ ਆਪ ਉਰ ਧਾਰੈ, ਤੋ ਸਗਨ ਅਪਸਗਨ ਕਹਾਂ ਵਿਚਾਰੈ। ਜੈ ਆਪਣ ਊਚ ਆਪਣੇ ਆਪ ਨੇਰਾ, ਤੈ ਕੌਣ ਠਾਕਰ ਕੌਣ ਕਹੀਐ ਚੇਰਾ। ਬਿਸਮਨ ਬਿਸਮ ਰਹੇ ਬਿਸਮਾਦ, ਨਾਨਕ ਆਪਣੀ ਗਤ ਜਾਣੋ ਆਪ। ਜਦੋਂ ਸੰਸਾਰ ਹੋਂਦ ਵਿੱਚ ਨਹੀਂ ਸੀ, ਉਸਨੇ ਆਪਣੀ ਸੋਭਾ ਆਪਣੇ ਨਾਲ ਹੀ ਬਣਾਈ ਹੋਈ ਸੀ। ਤਦੋਂ ਮਾਂ ਬਾਪ, ਦੋਸਤ, ਪੁੱਤਰ ਅਤੇ ਭਰਾ ਕੌਣ ਕਿਸ ਦਾ ਸੀ? ਜਦੋਂ ਸਾਰੀਆਂ ਤਾਕਤਾਂ ਵਿੱਚ ਮਾਹਰ ਵਾਹਿਗੁਰੂ ਆਪ ਹੀ ਸੀ, ਤਦੋਂ ਵੇਦ ਅਤੇ ਕਵੇਦ ਤਦੋਂ ਵੇਦ ਅਤੇ ਕਤੇਬਾਂ ਨੂੰ ਕੌਣ ਪੜ੍ਹਦਾ ਸੀ? ਜਦੋਂ ਨਿਰੰਕਾਰ ਆਪਣੇ ਆਪ ਹੀ ਆਪੇ ਵਿੱਚ ਟਿਕਿਆ ਹੋਇਆ ਸੀ, ਤਦੋਂ ਸ਼ਗਨ ਅਤੇ ਅਪਸ਼ਗਨ ਕੌਣ ਸੋਚਦਾ ਸੀ? ਜਦੋਂ ਉਹ ਆਪਣੇ ਆਪ ਵਿੱਚ ਉੱਚਾ ਸੀ ਤੇ ਆਪਣੇ ਆਪ ਹੀ ਨੇੜੇ ਸੀ, ਤਦੋਂ ਕਿਹੜਾ ਮਾਲਕ ਅਤੇ ਕਿਹੜਾ ਨੌਕਰ ਕਿਹਾ ਜਾਂਦਾ ਸੀ? ਗੁਰੂ ਨਾਨਕ ਸਾਹਿਬ ਬੇਨਤੀ ਕਰਦੇ ਹਨ, ਹੇ ਮਾਲਕ ਪ੍ਰਭੂ, ਤੇਰੇ ਅਜਬ ਕੌਤਕ ਦੇਖ ਕੇ ਸੁਣ ਕੇ ਬੜੀ ਹੈਰਾਨੀ ਹੋ ਰਹੀ ਹੈ। ਆਪਣੀ ਮਹਾਨਤਾ ਤੂੰ ਆਪ ਹੀ ਜਾਣਦਾ ਹੈ। ਜੈ ਅਛਲ ਛੇਦ ਭੇਦ ਸਮਾਇਆ, ਊਹਾ ਕਿਸੈ ਵਿਆਪਤ ਮਾਇਆ। ਆਪਸ ਕੋ ਆਪ ਹੈ ਆਦੇਸ, ਤੈ ਗੁਣ ਕਾ ਨਾਹੀ ਪਰਵੇਸ਼। ਜੈ ਏਕ ਹੈ ਏਕ ਏਕ ਭਗਵੰਤਾ, ਤੈ ਕੌਣ ਅਚਿੱਤ ਕਿਸ ਲਾਗੈ ਚਿੰਤਾ। ਜੈ ਆਪਣ ਆਪ ਆਪ ਪਤਿਆਰਾ, ਤੈ ਕੌਣ ਕਥੇ ਕੌਣ ਸੁਨੇ ਹਾਰਾ। ਬਹੁ ਬੇਅੰਤ ਊਚ ਤੇ ਉੱਚਾ, ਨਾਨਕ ਆਪਸ ਕੋ ਆਪ ਹੈ ਪਹੁੰਚਾ। ਸ੍ਰਿਸ਼ਟੀ ਰਚਨਾ ਤੋਂ ਪਹਿਲਾਂ ਜਦੋਂ ਉਹ ਪਰਮਾਤਮਾ ਆਪਣੇ ਆਪ ਵਿੱਚ ਲੀਨ ਸੀ, ਜਿਸ ਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ, ਜੋ ਨਾਸ ਰਹਿਤ ਹੈ, ਜਿਸ ਦਾ ਭੇਦ ਨਹੀਂ ਪਾਇਆ ਜਾ ਸਕਦਾ, ਤਦੋਂ ਮਾਇਆ ਕਿਸ ਨੂੰ ਜ਼ੋਰ ਪਾਉਂਦੀ ਸੀ? ਉਸ ਸਮੇਂ ਪਰਮਾਤਮਾ ਆਪਣੇ ਆਪ ਨੂੰ ਹੀ ਨਮਸਕਾਰ ਕਰਦਾ ਸੀ। ਉਸ ਸਮੇਂ ਤਿੰਨ ਗੁਣਾਂ ਦਾ ਪ੍ਰਭਾਵ ਨਹੀਂ ਸੀ, ਪਾਪ ਦੁਨੀਆ ਨਹੀਂ ਸੀ। ਜਦੋਂ ਇੱਕੋ ਇੱਕ ਭਗਵਾਨ ਆਪ ਹੀ ਸੀ, ਤਦੋਂ ਕੌਣ ਬੇਫਿਕਰ ਸੀ ਤੇ ਕਿਸ ਨੂੰ ਚਿੰਤਾ ਲੱਗਦੀ ਸੀ? ਜਦੋਂ ਆਪਣੇ ਆਪ ਨੂੰ ਪ੍ਰਸੰਨ ਕਰਨ ਵਾਲਾ ਪ੍ਰਭੂ ਆਪ ਹੀ ਸੀ, ਤਦੋਂ ਕੌਣ ਬੋਲਦਾ ਸੀ ਅਤੇ ਕਿਹੜਾ ਸੁਣਨ ਵਾਲਾ ਸੀ? ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਪਰਮਾਤਮਾ ਬੜਾ ਬੇਅੰਤ ਹੈ, ਸਭ ਤੋਂ ਵੱਡਾ ਹੈ, ਆਪਣੇ ਆਪ ਤੱਕ ਆਪ ਹੀ ਅੱਪੜ ਵਾਲਾ ਅੱਪੜਨ ਵਾਲਾ ਹੈ। ਜੇ ਆਪ ਰਚਿਓ ਪਰਪੰਚ ਆਕਾਰ, ਤੈ ਗੁਣ ਮੈਂ ਕੀਨੋ ਵਿਸਥਾਰ। ਪਾਪ ਪੁੰਨ ਤੈ ਪਈ ਕਹਾਵਤ, ਕੋ ਨਰਕ ਕੋ ਸਰਗ ਵਿਛਾਵਤ। ਕੋ ਨਰਕ ਕੋ ਸਰਗ ਵਿਛਾਵਤ। ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਪੈ ਪਾਰ। ਦੂਖ ਸੁਖ ਮਾਨ ਅਪਮਾਨ, ਅਨੇਕ ਪ੍ਰਕਾਰ ਕੀਓ ਵਖਾਨ। ਆਪਨ ਖੇਲ ਆਪ ਕਰ ਦੇਖੈ, ਖੇਲ ਸੰਕੋਚੈ ਤੋ ਨਾਨਕ ਏਕੈ। ਜਦੋਂ ਪਰਮਾਤਮਾ ਨੇ ਸੰਸਾਰ ਦੀ ਰਚਨਾ ਕਰ ਦਿੱਤੀ ਤੇ ਤਿੰਨ ਗੁਣਾਂ ਰਜੋ, ਤਮੋ, ਸਤੋ ਦਾ ਵਿਸਥਾਰ ਕਰ ਦਿੱਤਾ, ਤਾਂ ਤਦੋਂ ਇਹ ਗੱਲ ਮਸ਼ਹੂਰ ਹੋ ਗਈ ਕਿ ਇਹ ਪਾਪ ਹੈ, ਇਹ ਪੁੰਨ ਹੈ। ਤਦੋਂ ਕੋਈ ਜੀਵ ਨਰਕਾਂ ਦਾ ਭਾਗੀ ਬਣ ਗਿਆ ਤੇ ਕੋਈ ਸਵਰਗ ਦੀ ਕਾਮਨਾ ਕਰਨ ਲੱਗਾ। ਫੇਰ ਸੰਸਾਰੀ ਝੰਜਟ, ਧਨ ਦੌਲਤ ਤੇ ਝਮੇਲੇ ਤੇ ਮਾਇਆ ਦੇ ਧੰਦੇ ਸ਼ੁਰੂ ਹੋ ਗਏ।
ਮਨੁੱਖਾਂ ਉੱਤੇ ਹੰਕਾਰ, ਮੋਹ, ਭੁਲੇਖੇ ਅਤੇ ਡਰ ਆਦਿਕ ਦੇ ਭਾਰ ਪੈ ਗਏ। ਕੋਈ ਦੁਖੀ ਹੋਣ ਲੱਗਾ, ਕੋਈ ਸੁੱਖ ਮਹਿਸੂਸ ਕਰਨ ਲੱਗਾ, ਕਿਸੇ ਦਾ ਆਦਰ ਹੋਣ ਲੱਗਾ ਤੇ ਕੋਈ ਬੇਇੱਜ਼ਤ ਹੋਣ ਲੱਗਾ। ਇਸ ਤਰ੍ਹਾਂ ਅਨੇਕ ਕਿਸਮਾਂ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਆਪਣਾ ਜਗਤ ਤਮਾਸ਼ਾ ਰਚ ਕੇ ਉਹ ਆਪ ਹੀ ਇਸ ਨੂੰ ਵੇਖਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਦੋਂ ਪਰਮਾਤਮਾ ਆਪਣੇ ਜਗਤ ਤਮਾਸ਼ੇ ਨੂੰ ਸਮੇਟ ਲੈਂਦਾ ਹੈ ਤਾਂ ਫਿਰ ਇੱਕ ਉਹ ਆਪ ਹੀ ਰਹਿ ਜਾਂਦਾ ਹੈ। ਜਬ ਅਵਗਤ ਭਗਤ ਤੇ ਆਪ, ਜੈ ਪਸਰੇ ਪਸਾਰ ਸੰਤ ਪ੍ਰਤਾਪ। ਦੁਹੂ ਪਾਪ ਕਾ ਦੁਹੂ ਪਾਖ ਕਾ ਆਪ ਹੈ ਧਨੀ, ਉਨਕੀ ਸੋਭਾ ਉਨ ਹੀ ਬਣੀ। ਆਪ ਹੈ ਕੌਤਿਕ ਕਰੈ ਆਨੰਦ ਚੋਜ, ਆਪ ਹੈ ਰਸ ਭੋਗਨ ਨਰ ਜੋਗ। ਜਿਸ ਭਾਵੈ ਤਿਸ ਆਪਣ ਨਾਇ ਲਾਵੈ, ਜਿਸ ਭਾਵੈ ਤਿਸ ਖੇਲ ਖਿਲਾਵੈ। ਬੇਸੁਮਾਰ ਅਸਥਾ ਅਗਨਤ ਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿੱਥੇ ਪਰਮਾਤਮਾ ਦਾ ਪਰਮ ਭਗਤ ਹੈ, ਉੱਥੇ ਉਹ ਆਪ ਹੈ। ਭਾਵ ਪਰਮਾਤਮਾ ਆਪਣੇ ਭਗਤਾਂ ਵਿੱਚ ਵਸਦਾ ਹੈ। ਹਰ ਥਾਂ ਪ੍ਰਭੂ ਸੰਤਾਂ ਭਗਤਾਂ ਦੀ ਮਹਿਮਾ ਵਾਸਤੇ ਜਗਤ ਦਾ ਖਿਲਾਰਾ ਖਿਲਾਰ ਰਿਹਾ ਹੈ। ਦੀਨ ਦੁਨੀਆ ਦੋਹਾਂ ਪਾਸਿਆਂ ਦਾ ਉਹ ਅਕਾਲ ਪੁਰਖ ਆਪ ਹੀ ਮਾਲਕ ਹੈ। ਉਸ ਦੀ ਸੋਭਾ ਸਿਰਫ ਉਸ ਨੂੰ ਹੀ ਫੱਬਦੀ ਹੈ। ਉਹ ਆਪ ਹੀ ਸਾਰੇ ਕੌਤਕ ਅਤੇ ਆਨੰਦ ਤਮਾਸ਼ੇ ਕਰ ਰਿਹਾ ਹੈ। ਉਹ ਆਪ ਹੀ ਪਦਾਰਥਾਂ ਨੂੰ ਭੋਗਣ ਵਾਲਾ ਹੈ ਤੇ ਆਪ ਹੀ ਨਿਰਲੇਪ ਹੈ। ਜੋ ਉਸ ਨੂੰ ਚੰਗਾ ਲੱਗਦਾ ਹੈ, ਉਸ ਨੂੰ ਆਪਣੀ ਬੰਦਗੀ ਵਿੱਚ ਜੋੜ ਦਿੰਦਾ ਹੈ। ਜਿਸ ਨੂੰ ਜੋੜ ਦਿੰਦਾ ਹੈ। ਜਿਸ ਨੂੰ ਚਾਹੁੰਦਾ ਹੈ, ਉਸ ਨੂੰ ਮਾਇਆ ਦੀਆਂ ਖੇਡਾਂ ਖਿਡਾਉਂਦਾ ਹੈ। ਪਰਮਾਤਮਾ ਬੇਅੰਤ ਹੈ, ਉਸ ਦੀ ਥਾਂ ਨਹੀਂ ਆਉਂਦੀ, ਉਸ ਦੇ ਗੁਣ ਗਿਣੇ ਨਹੀਂ ਜਾ ਸਕਦੇ, ਉਹ ਬੇਜੋੜ ਹੈ। ਜਿਵੇਂ ਉਹ ਬੁਲਾਉਂਦਾ ਹੈ, ਤਿਵੇਂ ਦਾਸ ਨਾਨਕ ਬੋਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।